ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਜੀਵਨ ਦੀਆਂ ਸਾਖੀਆਂ ਸੁਣਾਵਾਂਗੀ। ਸਾਖੀ ਹਰਿਦੁਆਰ ਦੀ, ਸਾਖੀ ਨਾਨਕ ਮੱਤੇ ਦੀ ਅਤੇ ਸਾਖੀ ਭਾਈ ਲਹਿਣਾ ਜੀ ਨੂੰ ਗੁਰਗੱਦੀ ਅਤੇ ਆਪ ਜੀ ਦਾ ਜੋਤੀ ਜੋਤ ਸਮਾਉਣਾ। ਸਾਖੀ ਹਰਿਦੁਆਰ ਦੀ। ਜਦੋਂ ਮਹਾਰਾਜ ਹਰਿਦੁਆਰ ਗਏ ਤਾਂ ਉੱਥੇ ਪੰਡਤ ਸੂਰਜ ਵੱਲ ਮੂੰਹ ਕਰਕੇ ਪਾਣੀ ਹੱਥਾਂ 'ਤੇ ਪਾ ਕੇ ਅਗਾਂਹ ਨੂੰ ਰੋੜ੍ਹ ਦਿੰਦੇ। ਇਹ ਦੇਖ ਕੇ ਗੁਰੂ ਨਾਨਕ ਜੀ ਸੂਰਜ ਵੱਲ ਪਿੱਠ ਕਰਕੇ ਖਲੋ ਗਏ ਤੇ ਚੁਲੀਆਂ ਨਾਲ ਪਾਣੀ ਸੁੱਟਣ ਲੱਗ ਪਏ। ਇਹ ਵੇਖ ਕੇ ਲੋਕ ਇਕੱਠੇ ਹੋ ਗਏ ਤੇ ਕਹਿਣ ਲੱਗੇ, ਇਹ ਕੀ ਕਰ ਰਹੇ ਹੋ? ਤਾਂ ਦਾਤਾਰ ਜੀ ਬੋਲੇ ਕਿ ਮੇਰੇ ਕਰਤਾਰਪੁਰ ਖੇਤ ਹਨ, ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ। ਲੋਕ ਇਹ ਸੁਣ ਕੇ ਹੱਸਣ ਲੱਗ ਪਏ ਤੇ ਕਿਹਾ, ਇੰਨੀ ਦੂਰ ਖੇਤਾਂ ਨੂੰ ਪਾਣੀ ਕਿਵੇਂ ਜਾ ਸਕਦਾ ਹੈ? ਤਾਂ ਸੱਚੇ ਪਾਤਸ਼ਾਹ ਨੇ ਪੁੱਛਿਆ, ਇਹ ਲੋਕ ਕੀ ਕਰਦੇ ਹਨ? ਤਾਂ ਸਭ ਨੇ ਕਿਹਾ ਕਿ ਅਸੀਂ ਪਿੱਤਰਾਂ ਨੂੰ ਪਾਣੀ ਦੇ ਰਹੇ ਹਾਂ। ਮਹਾਰਾਜ ਕਹਿਣ ਲੱਗੇ, ਜਦ ਐਡੀ ਦੂਰ ਤੁਹਾਡੇ ਪਿੱਤਰਾਂ ਕੋਲ ਪਾਣੀ ਪੁੱਜ ਸਕਦਾ ਹੈ ਤਾਂ ਮੇਰੇ ਖੇਤਾਂ ਨੂੰ ਵੀ ਪੁੱਜੇਗਾ। ਇਹ ਸੁਣ ਕੇ ਲੋਕਾਂ ਨੂੰ ਗਿਆਨ ਹੋ ਗਿਆ ਤੇ ਉਹ ਮਹਾਰਾਜ ਦੇ ਚਰਨਾਂ 'ਤੇ ਡਿੱਗ ਪਏ ਕਿ ਸੱਚਮੁੱਚ ਹੀ ਸਾਡਾ ਪਾਣੀ ਐਡੀ ਦੂਰ ਪੁੱਜ ਨਹੀਂ ਸਕਦਾ। ਦਾਤਾਰ ਜਿੱਥੇ ਜਿੱਥੇ ਵੀ ਗਏ, ਲੋਕਾਂ ਨੂੰ ਸਿੱਧੇ ਰਸਤੇ ਪਾਇਆ, ਠੀਕ ਰਸਤਾ ਵਿਖਾ ਕੇ ਉਸ ਕਰਤਾਰ ਦੇ ਲੜ ਲਾਇਆ ਅਤੇ ਕਲਯੁਗੀ ਜੀਵਾਂ ਦਾ ਉਧਾਰ ਕੀਤਾ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਾਖੀ ਨਾਨਕ ਮੱਤੇ ਦੀ। ਫਿਰ ਆਪ ਨਾਨਕ ਮੱਤੇ ਯੂਪੀ ਵਿਖੇ ਪੁੱਜੇ। ਉੱਥੇ ਸਿੱਧਾਂ ਨਾਲ ਕਾਫ਼ੀ ਚਰਚਾ ਹੋਈ ਤੇ ਓੜਕ ਸਿੱਧ ਮੰਡਲੀ ਚਰਨਾਂ 'ਤੇ ਡਿੱਗ ਪਈ ਤੇ ਆਪ ਦਾ ਉਪਦੇਸ਼ ਸੁਣ ਕੇ ਉਹਨਾਂ ਦੀ ਹਉਮੈ ਇਸ ਤਰ੍ਹਾਂ ਉੱਡ ਗਈ ਜਿਵੇਂ ਹਵਾ ਨਾਲ ਗਲੀਆਂ ਦੇ ਕੱਖ ਉੱਡਦੇ ਹਨ ਤੇ ਆਪ ਨੂੰ ਨਮਸਕਾਰ ਕਰਕੇ ਚਲੇ ਗਏ।
ਸਾਖੀ ਲਹਿਣਾ ਜੀ ਨੂੰ ਗੁਰਗੱਦੀ ਅਤੇ ਆਪ ਜੀ ਦਾ ਜੋਤੀ ਜੋਤ ਸਮਾਉਣਾ। ਆਪ ਜੀ ਨੇ ਭਾਈ ਲਹਿਣਾ ਜੀ ਨੂੰ ਗੁਰਗੱਦੀ ਦੇ ਕੇ ਗੁਰੂ ਅੰਗਦ ਦੇਵ ਜੀ ਦੀ ਪਦਵੀ ਬਖਸ਼ ਕੇ ਅੱਸੂ ਵਦੀ 10ਵੀਂ ਸੰਮਤ 1596 ਨੂੰ ਕਰਤਾਰਪੁਰ ਰਾਵੀ ਵਿਖੇ ਜੋਤੀ ਜੋਤ ਸਮਾ ਗਏ। ਆਪ ਸਭ ਦੇ ਹਰਮਨ ਪਿਆਰੇ ਸੀ ਤੇ ਸਰਬੱਤ ਸਾਂਝੇ ਸੀ ਤੇ ਹਿੰਦੂ ਮੁਸਲਮਾਨ ਸਭ ਆਪ ਨਾਲ ਪਿਆਰ ਕਰਦੇ ਸੀ। ਦੋਵੇਂ ਕੌਮਾਂ ਆਪ ਨੂੰ ਮੁਰਸ਼ਿਦ ਮੰਨਦੀਆਂ ਸਨ। ਇਸ ਲਈ ਉਹ ਕਾਫ਼ੀ ਗਿਣਤੀ ਵਿੱਚ ਇਕੱਠੇ ਹੋਏ। ਜਦੋਂ ਚਾਦਰ ਚੁੱਕੀ ਤਾਂ ਆਪ ਅਲੋਪ ਹੋ ਚੁੱਕੇ ਸੀ। ਖਾਲੀ ਚਾਦਰ ਸੀ ਜੋ ਹਿੰਦੂ ਤੇ ਮੁਸਲਮਾਨਾਂ ਨੇ ਅੱਧੀ ਅੱਧੀ ਵੰਡ ਲਈ। ਫਿਰ ਆਪੋ ਆਪਣੇ ਧਰਮ ਈਮਾਨ ਮੁਤਾਬਿਕ ਸਸਕਾਰ ਕਰ ਦਿੱਤੀ ਤੇ ਦਫਨਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਅੱਜ ਦੀ ਸਾਡੀ ਛੋਟੀ ਜਿਹੀ ਸਾਖੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਜੀਵਨ ਦੀ, ਕਿ ਭਾਈ ਲਹਿਣਾ ਜੀ ਨੂੰ ਗੁਰਗੱਦੀ ਬਖਸ਼ੀ ਤੇ ਆਪ ਜੋਤੀ ਜੋਤ ਸਮਾ ਗਏ। ਸੋ ਉਸ ਮਹਾਨ ਅਵਤਾਰ ਨੂੰ ਕੋਟਾਨ ਕੋਟ ਨਮਸਕਾਰ। ਉਹਨਾਂ ਦਾ ਕਲਯੁਗ ਵਿੱਚ ਅਟੱਲ ਰਾਜ ਹੈ। ਉਹਨਾਂ ਦਾ ਨਾਮ ਲਿਆ ਜ਼ੁਬਾਨ ਜੀਭਾ ਪਵਿੱਤਰ ਹੁੰਦੀ ਹੈ। ਇਸ ਲਈ ਸਾਰੇ ਕਹੋ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨਵਾਦ।